ਉਹ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦਾ, ਕਪੂਰਥਲੇ ਤੋਂ ਜੋਨ ਨੜਾ ਪ੍ਰੈਸ ਸਕੱਤਰ। ਭਗਵੰਤ ਮਾਨ ਸਾਹਿਬ, ਉਹ ਬੇਸ਼ਰਮ ਮੁੱਖ ਮੰਤਰੀ, ਉਹ ਸ਼ਰਮ ਕਰ, ਕਿਉਂ ਲੋਕਾਂ ਦੇ ਨਿਆਣਿਆਂ ਦੀ ਜ਼ਿੰਦਗੀ ਦਾ ਘਾਣ ਕਰਦਾ? ਆਈ ਯੁੱਧ ਨਸ਼ਿਆਂ ਵਿਰੁੱਧ ਤੇਰਾ, ਆ ਤਸਵੀਰਾਂ ਈ, ਆ ਦੀਂਹਦੀਆਂ। ਕਿਹੜਾ ਤੇਰਾ ਇੱਥੇ ਹਲਕਾ ਇੰਚਾਰਜ ਪਹੁੰਚਦਾ ਈ? ਕਿਹੜਾ ਤੇਰਾ ਪ੍ਰਸ਼ਾਸਨ ਪਹੁੰਚਦਾ ਈ? ਆਈ ਆ ਸੜਕਾਂ ਤੇ ਪਈਆਂ ਲੋਕਾਂ ਦੀਆਂ ਜਵਾਨੀਆਂ ਰੋਲਣ ਵਾਲੀਆਂ, ਆ ਬੈਠੇ ਈ। ਤੇਰੇ ਕੋਲ ਇੱਕ ਪਿੰਡ ਹਮੀਰੇ ਚੋਂ ਚਿੱਟਾ ਨਹੀਂ ਬੰਦ ਹੋਇਆ। ਆ ਫੜ ਮਾਰਾ ਯਾਰ। ਮੁੱਖ ਮੰਤਰੀ ਸਾਹਿਬ, ਹਰ ਚੀਜ਼ ਦੀ ਬੇਸ਼ਰਮੀ ਦੀ ਹੱਦ ਹੁੰਦੀ ਏ, ਪਰ ਤੁਹਾਡੇ 'ਚ ਇੰਨੀ ਕੁ ਵੀ ਸ਼ਰਮ ਨਹੀਂ ਰਹਿ ਗਈ ਕਿ ਇੱਕ ਹਲਕੇ ਦੇ, ਇੱਕ ਪਿੰਡ ਦੇ ਲੋਕ ਆਪਣੀਆਂ ਧੀਆਂ ਪੁੱਤਾਂ ਦੀਆਂ ਰੋਜ਼ ਵਿਲਕ ਵਿਲਕ ਕੇ ਤੁਹਾਨੂੰ ਫੋਨ ਕਰਦੇ ਆ ਵੀ ਸਾਡੇ ਧੀ ਪੁੱਤ ਸਕੂਲੇ ਜਾਣ ਯੋਗ ਨਹੀਂ ਰਹਿ ਗਏ, ਤੇ ਤੁਹਾਡੇ ਕੋਲ ਇੱਕ ਪਿੰਡ ਦੇ ਵਿੱਚੋਂ ਚਿੱਟਾ ਖਤਮ ਕਰਨ ਲੱਗਾ 3 ਸਾਲ ਲੱਗ ਗਏ। ਲੋਕਡਾਊਨ ਦੇ ਟਾਈਮ ਦੇ ਉੱਤੇ ਸਾਰਾ ਪੰਜਾਬ ਬੰਦ ਕੀਤਾ ਸੀ ਇਸੇ ਸਰਕਾਰ ਨੇ। ਆ ਤੂੰ ਵੰਡ ਰਿਹਾ ਚਿੱਟਾ, ਇਹ ਲੋਕ ਨਹੀਂ ਵੇਚ ਰਹੇ, ਇਹ ਭਗਵੰਤ ਮਾਨ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਵੇਚ ਰਹੀ ਆ। ਇਹ ਹਲਕੇ ਇੰਚਾਰਜ ਨੂੰ ਪੁੱਛਾਂਗੇ, ਆਹ ਹੀ ਆ ਤੇਰਾ ਯੁੱਧ ਨਸ਼ਾ ਵਿਰੁੱਧ। ਆ ਜਿਹੜੇ ਪ੍ਰਸ਼ਾਸਨ ਦੇ ਵੱਡੇ ਵੱਡੇ ਅਧਿਕਾਰੀ ਆ ਕੇ ਦਾਅਵੇ ਠੋਕਦੇ ਹੋ ਨਾ, ਅਸੀਂ ਲੋਕਾਂ ਨੂੰ ਨਸ਼ਾ ਮੁਕਤ ਕਰਦੇ ਆ, ਆਹ ਹੀ ਤੇਰਾ ਨਸ਼ਾ ਮੁਕਤ। 8-8, 10-10 ਲੱਖ ਰੁਪਈਆ ਮਹੀਨਾ ਜਾਂਦਾ ਈ ਤੇਰੇ ਅਫਸਰਾਂ ਨੂੰ। ਸਕਾਟ ਲੋਕਾਂ ਕੋਲ ਪੁੱਛ, ਲੋਕਾਂ ਦੀ ਕਚਹਿਰੀ ਜਾ ਕੇ ਜਵਾਬ ਦੇਵੇ। ਸਾਰੇ ਵਿਧਾਇਕ, ਚਾਹੇ ਕੋਈ ਕਾਂਗਰਸੀ ਆ, ਚਾਹੇ ਕੋਈ ਅਕਾਲੀ ਆ, ਇਹ ਸਾਰੇ ਹੀ ਝੂਠੇ ਵਾਅਦੇ ਕਰਕੇ ਪੰਜਾਬ ਦੀਆਂ ਨਸਲਾਂ ਨੂੰ ਆਹ ਵੰਡਦੇ ਈ। ਆਈ ਆ ਬੈਠੇ ਈ। ਕਿੰਨਾ ਕੁ ਬੇੜਾ ਗਰਕ ਪੰਜਾਬ ਸਰਕਾਰੇ ਤੂੰ ਕੀਤਾ ਨਾ ਲੋਕਾਂ ਦਾ, ਇਹ ਤੇਰੇ 92 ਜਿਤਾਏ ਲੋਕ ਤੈਨੂੰ ਜਵਾਬ ਦੇਣਗੇ। ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਇੰਨਾ ਕੁ ਸ਼ੇਅਰ ਕਰਿਓ ਜਿਹੜਾ ਮੁੱਖ ਮੰਤਰੀ ਦਾਅਵੇ ਕਰਦਾ ਨਾ, ਉਹਦੇ ਕੰਨਾਂ ਤੱਕ ਪਹੁੰਚੇ।
ਸਰ, ਤੁਸੀਂ ਅੱਜ ਹਮੀਰੇ ਖੜੇ ਹੋ, ਕਿਉਂ, ਕਾਹਦੇ ਵਾਸਤੇ ਖੜੇ ਹੋ, ਦੱਸੋ ਥੋੜਾ ਵਿਸਤਾਰ ਨਾਲ।
ਸਤਿ ਸ਼੍ਰੀ ਅਕਾਲ ਜੀ, ਮੈਂ SHO Subhanpur. ਮੈਂ ਦੱਸਣਾ ਚਾਹੁੰਦਾ ਕਿ ਪੰਜਾਬ ਸਰਕਾਰ ਦੀ ਜਿਹੜੀ ਮੁਹਿੰਮ ਹੈ ਯੁੱਧ ਨਸ਼ਿਆਂ ਦੇ ਵਿਰੁੱਧ, ਇਹਦੀ ਕਾਰਵਾਈ ਕਰਦੇ ਹੋਏ ਇਹਦੇ ਦੌਰਾਨ ਅਸੀਂ ਹਮੀਰਾ ਪਿੰਡ ਵਿੱਚ ਖੜੇ ਹਾਂ, ਜਿੱਥੇ ਕੁਝ ਕੁ ਸ਼ਰਾਰਤੀ ਬੰਦਿਆਂ ਨੇ ਇੱਥੋਂ ਦੀਆਂ ਕੁਝ ਕੁ ਵੀਡੀਓ ਪਾ ਕੇ ਵਿਊ ਲੈਣ ਲਈ, ਸਰਕਾਰ ਨੂੰ ਗਲਤ ਸਾਬਤ ਕਰਨ ਲਈ ਵੀਡੀਓ ਪਾਈਆਂ ਨੇ। ਉਹਦੇ ਸੰਬੰਧ ਵਿੱਚ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਅਸੀਂ ਹਮੀਰੇ ਪਿੰਡ ਵਿੱਚ ਕਾਰਵਾਈ ਕਰਦੇ ਹੋਏ ਕਰੀਬ 30-35 ਬੰਦੇ ਜਿਹੜੇ ਨਸ਼ਾ ਤਸਕਰ ਸੀਗੇ, ਉਹਨਾਂ ਨੂੰ ਜੇਲ੍ਹ ਭੇਜਿਆ ਗਿਆ ਹੈ ਤੇ ਕਰੀਬ 50 ਦੇ ਕਰੀਬ ਬੰਦੇ ਅਸੀਂ ਜਿਹੜੇ ਹੈਗਾ ਡੀ ਐਡਿਕਸ਼ਨ ਸੈਂਟਰਾਂ ਦੇ ਵਿੱਚ ਜਮ੍ਹਾਂ ਕਰਵਾਏ ਆ, ਕੁਝ ਨੂੰ ਦਵਾਈ ਦਵਾਈ ਹੈ। ਤੇ ਰੈਗੂਲਰ ਜਿਹੜੀ ਹੈਗੀ ਹੈ ਸਾਡੀ ਚੈਕਿੰਗ ਇੱਥੇ ਚੱਲਦੀ ਰਹਿੰਦੀ ਹੈ। ਕਰੀਬ ਸਵੇਰ ਤੋਂ 8 ਵਜੇ ਤੋਂ ਲੈ ਕੇ ਰਾਤ ਦੇ 9-10 ਵਜੇ ਤੱਕ ਇੱਥੇ ਰੈਗੂਲਰ ਚੈਕਿੰਗ ਚੱਲਦੀ ਰਹਿੰਦੀ ਹੈ।
ਤੇ ਮੈਂ ਇਹ ਇੱਕ ਸਮਾਜਿਕ ਬੁਰਾਈ ਹੈ ਜਿਹੜੀ ਨਸ਼ਾ ਹੈਗੀ ਆ, ਇਹਦੇ ਮੈਂ ਅਪੀਲ ਕਰਦਾ ਪਬਲਿਕ ਨੂੰ ਕਿ ਜਿਹੜੇ ਨਸ਼ਾ ਕਰਨ ਵਾਲੇ ਆ, ਜਿਹੜੇ ਬਿਮਾਰ ਵਿਅਕਤੀ ਨੇ, ਉਹਨਾਂ ਨੂੰ ਵਿਊ ਲੈਣ ਦੇ ਚੱਕਰ ਲਈ ਉਹਨਾਂ ਦੀ ਗਲਤ ਵੀਡੀਓ ਨਾ ਪਾ ਕੇ, ਉਹਨਾਂ ਦੀ ਆਇਡੈਂਟੀਟੀ ਡਿਸਕਲੋਜ਼ ਨਾ ਕਰਕੇ ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਜਮ੍ਹਾਂ ਕਰਵਾਇਆ ਜਾਵੇ, ਤਾਂ ਜੋ ਉਹ ਇੱਕ ਚੰਗੇ ਉਹਨਾਂ ਦਾ ਜਿਹੜਾ ਹੈਗਾ ਭਵਿੱਖ ਹੈਗਾ ਉਹ ਸਾਫ਼ ਸੁਥਰਾ ਹੋ ਸਕੇ ਤੇ ਉਹ ਨਸ਼ਾ ਛੱਡਣ ਦੇ ਵਿੱਚ ਜਿਹੜੇ ਹੈਗੇ ਆ ਸਹਾਈ ਹੋ ਸਕਣ।
ਸਰ, ਆਏ ਦਿਨ ਕੋਈ ਨਾ ਕੋਈ ਵੀਡੀਓ ਪੈਂਦੀ ਰਹਿੰਦੀ ਹਮੀਰੇ 'ਚ ਨਸ਼ਾ ਵਿਕਦਾ, ਇਹਦੇ ਬਾਰੇ ਕੀ ਤੁਸੀਂ ਕਹਿਣਾ ਚਾਹੋਗੇ?
ਅਸੀਂ ਰੈਗੂਲਰ ਇੱਥੇ ਜਿਹੜੀ ਆ ਰੇਡਾਂ ਕਰਦੇ ਆ ਤੇ ਇਹ ਜਿਹੜੀ ਹੈਗੀ ਆ ਹਮੀਰੇ ਜਿਹੜਾ ਮੇਨ ਜਿੱਥੇ ਡਰੱਗ ਜਿਹੜਾ ਹੈਗਾ ਡਰੱਗ ਸਪੌਟ ਏਰੀਆ ਸੀਗਾ ਸਾਡਾ, ਅਸੀਂ ਰੈਗੂਲਰ ਇੱਥੇ ਰੇਡ ਜਦੋਂ ਕਰਦੇ ਆ ਤਾਂ ਅਸੀਂ ਰੈਗੂਲਰ ਹੀ ਇੱਥੋਂ ਜਿਹੜੇ ਬੰਦੇ ਆ ਉਹ ਆਇਡੈਂਟੀਫਾਈ ਕਰਕੇ ਰਾਉਂਡ ਅਪ ਕਰ ਲੈਂਦੇ, ਫੜਦੇ ਆ ਉਹਨਾਂ ਨੂੰ। ਤੇ ਕਰੀਬ ਅਸੀਂ 2 ਕੁਆਂਟਲ ਦੇ ਕਰੀਬ ਅਸੀਂ ਭੁੱਕੀ ਚੂਰਾ ਪੋਸਤ ਫੜਿਆ ਹੈਗਾ, 1.5-2 ਕਿਲੋ ਅਸੀਂ ਇੱਥੋਂ ਹੈਰੋਇਨ ਰਿਕਵਰ ਕੀਤੀ ਹੈਗੀ ਆ। ਬਾਕੀ ਵੀ ਇਸ ਜਿਹੜੇ ਨਸ਼ਾ ਵੇਚਣ ਵਾਲੇ ਆ ਉਹਨਾਂ ਤੇ ਅਸੀਂ ਲੱਗੇ ਹੋਏ ਆ, ਜਿਹੜੇ ਦੋ ਚਾਰ ਰਹਿ ਗਏ ਆ ਅਸੀਂ ਉਹਨਾਂ ਨੂੰ ਫੜ ਲਾਂਗੇ ਜਲਦੀ।
ਨਸ਼ਾ ਵੇਚਣ ਵਾਲਿਆਂ ਨੂੰ ਕੀ ਚੇਤਾਵਨੀ ਦੇਣਾ ਚਾਹੁੰਦੇ ਹੋ?
ਅਸੀਂ ਉਹਨਾਂ ਨੂੰ ਕਹਿੰਦੇ ਆ ਕਿ ਜਾਂ ਤਾਂ ਏਰੀਆ ਨੂੰ ਛੱਡ ਦਿਓ ਜਾਂ ਫਿਰ ਨਸ਼ਾ ਜਿਹੜਾ ਹੈਗਾ ਉਹ ਬੰਦ ਕਰ ਦਿਓ ਵੇਚਣਾ।
ਧੰਨਵਾਦ।